ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਫਰਾਂਸ ਦੀ ਰਾਜਧਾਨੀ ਪੈਰਿਸ 'ਚ 26 ਜੁਲਾਈ ਤੋਂ ਸ਼ੁਰੂ ਹੋਏ ਮਹਾਕੁੰਭ ਓਲੰਪਿਕ 2024 ਐਤਵਾਰ ਨੂੰ ਸੰਪੰਨ ਹੋ ਗਿਆ। ਓਲੰਪਿਕ ਸਮਾਪਤੀ ਸਮਾਗਮ ਦਾ ਪ੍ਰਬੰਧ ਅੱਧੀ ਰਾਤ 12:30 ਵਜੇ ਪੈਰਿਸ ਦੇ ਸਟੇਡੀਅਮ 'ਚ ਕੀਤਾ ਗਿਆ ਸੀ। ਇਸ ਸਮਾਪਤੀ ਸਮਾਗਮ 'ਚ ਅਮਰੀਕੀ ਕਲਾਕਾਰਾਂ ਬਿੱਲੀ ਈਲਿਸ਼, ਸਨੂਪ ਡੌਗ ਤੇ ਰੈੱਡ ਹੌਟ ਚਿੱਲੀ ਪੈਪਰਜ਼ ਨੇ ਆਪਣੀ ਕਲਾ ਦਾ ਮੁਜ਼ਾਹਰਾ ਕੀਤਾ। ਸਮਾਪਤੀ ਸਮਾਗਮ 'ਚ ਹਾਲੀਵੁੱਡ ਅਦਾਕਾਰ ਟੌਮ ਕਰੂਜ਼ ਨੇ ਵੀ ਸ਼ਿਰਕਤ ਕੀਤੀ। ਸਮਾਗਮ ਦੌਰਾਨ ਸਾਰੇ ਜੇਤੂ ਐਥਲੀਟਸ ਨੂੰ ਸਨਮਾਨਿਤ ਕੀਤਾ ਗਿਆ ਤੇ ਓਲੰਪਿਕ ਝੰਡਾ ਲਾਸ ਐਂਜਲਸ ਨੂੰ ਸੌਂਪਿਆ ਗਿਆ, ਜੋ ਕਿ 2028 'ਚ ਹੋਣ ਵਾਲੀਆਂ ਗਰਮੀਆਂ ਦੀਆਂ ਓਲੰਪਿਕ ਖੇਡਾਂ ਦਾ ਅਗਲਾ ਮੇਜ਼ਬਾਨ ਹੈ। ਇਸ ਸਮਾਗਮ 'ਚ ਭਾਰਤ ਲਈ ਝੰਡਾ ਬਰਦਾਰ ਨਿਸ਼ਾਨੇਬਾਜ਼ ਮਨੂ ਭਾਕਰ ਅਤੇ ਹਾਕੀ ਟੀਮ ਦੇ ਗੋਲਕੀਪਰ PR Sreejesh ਸਨ। ਪੈਰਿਸ ਓਲੰਪਿਕ 'ਚ ਅਮਰੀਕਾ 126 ਤਗਮਿਆਂ ਨਾਲ, ਜਿਹਦੇ ਵਿੱਚ 40 ਸੋਨ, 44 ਚਾਂਦੀ ਤੇ 42 ਕਾਂਸੇ ਦੇ ਨੇ, ਇਹਨਾਂ ਦੇ ਨਾਲ ਤਗਮਾ ਸੂਚੀ 'ਚ ਸਿਖਰ ਤੇ ਰਿਹਾ, ਜਦਕਿ ਚੀਨ 91 ਤਗਮਿਆਂ ਦੇ ਨਾਲ ਦੂਜੇ ਸਥਾਨ ਤੇ ਰਿਹਾ। ਤਗਮਾ ਸੂਚੀ 'ਚ ਜਾਪਾਨ ਤੀਜੇ ਸਥਾਨ ਤੇ ਰਿਹਾ, ਜਿਸ ਨੇ 20 ਸੋਨੇ ਸਣੇ ਕੁੱਲ 45 ਤਗਮੇ ਹਾਸਲ ਕੀਤੇ। ਇਸ ਓਲੰਪਿਕ 'ਚ ਲਗਭਗ 144 ਦੇਸ਼ ਅਜਿਹੇ ਨੇ ਜਿਨ੍ਹਾਂ ਨੂੰ ਕੋਈ ਵੀ ਤਗਮਾ ਨਹੀਂ ਮਿਲਿਆ। ਪੈਰਿਸ ਓਲੰਪਿਕ ਦੀ ਤਗਮਾ ਸੂਚੀ 'ਚ ਭਾਰਤ ਫਿਲਹਾਲ 71ਵੇਂ ਸਥਾਨ ਤੇ ਹੈ। 3 ਸਾਲ ਪਹਿਲਾਂ ਹੋਈ ਟੋਕੀਓ ਓਲੰਪਿਕ 2020 'ਚ ਭਾਰਤ 7 ਤਗਮਿਆਂ ਨਾਲ, ਜਿਹਦੇ ਵਿੱਚ ਇੱਕ ਸੋਨੇ ਦਾ ਵੀ ਸੀ, ਤਗਮਾ ਸੂਚੀ 'ਚ 48ਵੇਂ ਸਥਾਨ ਤੇ ਸੀ। ਮਹਿਲਾ ਪਹਿਲਵਾਨ ਵਿਨੇਸ਼ ਫੋਗਾਟ ਨੂੰ ਮੈਚ ਤੋਂ ਕੁਝ ਘੰਟੇ ਪਹਿਲਾਂ 100 ਗ੍ਰਾਮ ਭਾਰ ਵਧਣ ਕਾਰਨ ਅਯੋਗ ਕਰਾਰ ਦਿੱਤਾ ਗਿਆ ਸੀ। ਉਸ ਨੂੰ ਕੋਈ ਤਗਮਾ ਦੇਣ ਤੋਂ ਵੀ ਇਨਕਾਰ ਕਰ ਦਿੱਤਾ ਗਿਆ ਸੀ। ਹਾਲਾਂਕਿ ਇਸ ਮਾਮਲੇ 'ਚ ਉਹਨਾਂ ਦੀ ਅਪੀਲ ਤੇ ਅਜੇ ਫੈਸਲਾ ਆਉਣਾ ਬਾਕੀ ਹੈ। ਜੇਕਰ ਫੈਸਲਾ ਪੱਖ 'ਚ ਆਉਂਦਾ ਹੈ ਤਾਂ ਭਾਰਤ ਦੇ 7 ਤਗਮੇ ਹੋ ਜਾਣਗੇ। ਪਾਕਿਸਤਾਨ ਇਸ ਸਾਲ ਦੇ ਓਲੰਪਿਕ ਮੁਕਾਬਲੇ 'ਚ 62ਵੇਂ ਸਥਾਨ ਤੇ ਰਿਹਾ ਹੈ। ਉਸ ਨੂੰ ਸਿਰਫ ਇੱਕ ਗੋਲਡ ਮੈਡਲ ਮਿਲਿਆ ਹੈ। ਓਲੰਪਿਕ ਦੇ ਸਮਾਪਤੀ ਸਮਾਗਮ ਤੋਂ ਕੁਝ ਘੰਟੇ ਪਹਿਲਾਂ ਇੱਕ ਵਿਅਕਤੀ ਦੇ ਆਈਫਲ ਟਾਵਰ ਤੇ ਚੜ੍ਹਨ ਦੀ ਖਬਰ ਨੇ ਸੁਰੱਖਿਆ ਏਜੰਸੀਆਂ 'ਚ ਦਹਿਸ਼ਤ ਦਾ ਮਾਹੌਲ ਪੈਦਾ ਕਰ ਦਿੱਤਾ ਸੀ। ਪੈਰਿਸ ਪੁਲਿਸ ਨੇ BBC ਨੂੰ ਦੱਸਿਆ, ਓਲੰਪਿਕ ਸਮਾਪਤੀ ਸਮਾਗਮ ਤੋਂ ਕੁਝ ਘੰਟੇ ਪਹਿਲਾਂ ਐਤਵਾਰ ਨੂੰ ਆਈਫਲ ਟਾਵਰ ਤੇ ਚੜ੍ਹਨ ਲਈ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਪੁਲਿਸ ਨੇ ਉਸ ਵਿਅਕਤੀ ਬਾਰੇ ਕੋਈ ਹੋਰ ਜਾਣਕਾਰੀ ਨਹੀਂ ਦਿੱਤੀ। ਸੋਸ਼ਲ ਮੀਡੀਆ ਤੇ ਇੱਕ ਵੀਡੀਓ 'ਚ ਇੱਕ ਬਿਨਾਂ ਕਮੀਜ਼ ਵਾਲਾ ਵਿਅਕਤੀ ਓਲੰਪਿਕ ਰਿੰਗਾਂ ਦੇ ਬਿਲਕੁਲ ਉੱਪਰ ਟਾਵਰ ਤੇ ਚੜ੍ਹਦਾ ਦਿਖਾਈ ਦੇ ਰਿਹਾ ਹੈ। ਨਿਊਯਾਰਕ ਟਾਈਮਜ਼ ਅਤੇ ਸੀਨਾ ਕਾਲਜ ਵੱਲੋਂ 5 ਤੋਂ 9 ਅਗਸਤ ਦਰਮਿਆਨ ਕਰਵਾਏ ਗਏ ਇੱਕ ਸਰਵੇਖਣ ਅਨੁਸਾਰ 50% ਵੋਟਰ kamala harris ਦੇ ਹੱਕ 'ਚ ਨੇ ਤੇ 46% ਟਰੰਪ ਦੇ ਹੱਕ 'ਚ ਨੇ। ਨਿਊਯਾਰਕ 'ਚ ਹਾਲ ਹੀ 'ਚ ਹੋਏ ਇੱਕ ਸਰਵੇਖਣ ਅਨੁਸਾਰ ਤਿੰਨ ਅਹਿਮ ਰਾਜਾਂ 'ਚ ਪ੍ਰੀ ਪੋਲ ਸਰਵੇ 'ਚ kamala harris ਨੂੰ 50% ਵੋਟਾਂ ਮਿਲ ਰਹੀਆਂ ਨੇ, ਜਦਕਿ ਡੋਨਲਡ ਟਰੰਪ ਦੇ ਵੋਟਰ 46% ਤੇ ਉਸ ਦੇ ਹੱਕ 'ਚ ਨੇ। ਜਦੋਂ ਅਮਰੀਕਾ ਦੇ ਰਾਸ਼ਟਰਪਤੀ ਦੀ ਚੋਣ 'ਚ ਤਕਰੀਬਨ 3 ਕੁ ਮਹੀਨੇ ਦਾ ਸਮਾਂ ਰਹਿ ਗਿਆ ਹੈ ਤਾਂ ਇਹ ਸਿੱਟਾ ਨਿਊਯਾਰਕ ਟਾਈਮਜ਼ ਤੇ ਸੀਨਾ ਕਾਲਜ ਵੱਲੋਂ ਕਰਵਾਏ ਗਏ ਇੱਕ ਸਰਵੇਖਣ ਤੋਂ ਸਾਹਮਣੇ ਆਇਆ। ਨਿਊਯਾਰਕ ਟਾਈਮਜ਼ ਤੇ ਸੀਨਾ ਕਾਲਜ ਨੇ 5 ਅਗਸਤ 9 ਅਗਸਤ ਦਰਮਿਆਨ 1973 ਰਜਿਸਟਰਡ ਵੋਟਰਾਂ ਦੀ ਇੰਟਰਵਿਊ ਲਈ, ਜਿਨ੍ਹਾਂ ਨੇ ਤਿੰਨ ਸਵਿੰਗ ਰਾਜਾਂ ਤੋਂ ਮਹੱਤਵਪੂਰਨ ਰਾਜਾਂ 'ਚ ਗਿਣੇ ਜਾਂਦੇ ਨੇ, ਜਿਨ੍ਹਾਂ ਵਿੱਚ ਵਿਸਕਾਂਸਿਨ, ਪੈਂਸਿਲਵੇਨੀਆ ਤੇ ਮਿਸ਼ੀਗਨ ਸ਼ਾਮਲ ਹੈ। ਇਹਨਾਂ ਰਾਜਾਂ 'ਚ ਵੋਟਰਾਂ ਨੂੰ ਕਵਰ ਕੀਤਾ ਗਿਆ ਹੈ। ਜ਼ਿਕਰਯੋਗ ਹੈ ਕਿ kamala harris ਵੱਲੋਂ ਮਿਨੀਸੋਟਾ ਦੇ ਗਵਰਨਰ ਟਿਮ ਵਾਲਜ਼ ਨੂੰ ਆਪਣਾ ਰਨਿੰਗ ਮੇਟ ਅਤੇ ਉਪ ਰਾਸ਼ਟਰਪਤੀ ਚੁਣੇ ਜਾਣ ਤੋਂ ਬਾਅਦ ਇਹ ਸਰਵੇਖਣ ਕਰਵਾਇਆ ਗਿਆ। ਹੋ ਸਕਦਾ ਹੈ ਕਿ ਮਿਸ਼ੀਗਨ 'ਚ 4.8% ਦਾ ਪਲੱਸ ਜਾਂ ਮਾਈਨਸ ਫਰਕ ਹੋਵੇਗਾ। ਪੈਂਸਿਲਵੇਨੀਆ 'ਚ ਇਹ ਅੰਤਰ 4.2 ਹੋਣ ਦੀ ਸੰਭਾਵਨਾ ਹੈ ਤੇ ਵਿਸਕਾਂਸਿਨ 'ਚ ਇਹ 4.3 ਅੰਕ ਹੋ ਸਕਦਾ ਹੈ। ਪਰ ਕੁੱਲ ਮਿਲਾ ਕੇ kamala harris Donald Trump ਤੋਂ ਅੱਗੇ ਹੈ, ਇਸ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਇਸ ਤੋਂ ਪਹਿਲਾਂ ਟਰੰਪ ਅਤੇ biden ਵਿਚਾਲੇ ਹੋਏ ਮੁਕਾਬਲੇ ਦੌਰਾਨ trump biden ਤੋਂ ਅੱਗੇ ਸਨ, ਪਰ biden ਵੱਲੋਂ ਖੁਦ ਮੁਕਾਬਲੇ ਤੋਂ ਹਟਣ ਅਤੇ kamala harris ਨੂੰ ਡੈਮੋਕ੍ਰੈਟਿਕ ਪਾਰਟੀ ਦੀ ਰਾਸ਼ਟਰਪਤੀ ਅਹੁਦੇ ਦੀ ਉਮੀਦਵਾਰ ਐਲਾਨਣ ਤੋਂ ਬਾਅਦ ਸਥਿਤੀ ਪੂਰੀ ਤਰ੍ਹਾਂ ਬਦਲ ਗਈ ਹੈ। ਪੈਂਸਿਲਵੇਨੀਆ 'ਚ ਲਗਭਗ ਹਰ ਕੋਈ ਕਹਿੰਦਾ ਹੈ ਕਿ kamala harris, ਜੋ ਕਿ ਚੁਸਤ, ਬੁੱਧੀਮਾਨ ਹੈ ਅਤੇ ਉਪ ਰਾਸ਼ਟਰਪਤੀ ਵਜੋਂ ਤਜਰਬਾ ਰੱਖਦੀ ਹੈ, ਅਮਰੀਕੀ ਰਾਸ਼ਟਰਪਤੀ ਦੇ ਅਹੁਦੇ ਲਈ ਬਹੁਤ ਹੀ ਬਿਹਤਰ ਹੈ। ਜੇਕਰ kamala harris ਰਾਸ਼ਟਰਪਤੀ ਬਣਦੀ ਹੈ ਤਾਂ ਉਹ ਅਮਰੀਕੀ ਇਤਿਹਾਸ 'ਚ ਪਹਿਲੀ ਮਹਿਲਾ ਰਾਸ਼ਟਰਪਤੀ ਤੇ ਪਹਿਲੀ ਗੈਰ ਗੋਰੀ ਮਹਿਲਾ ਰਾਸ਼ਟਰਪਤੀ ਦੇ ਅਹੁਦੇ ਤੇ ਬਿਰਾਜਮਾਨ ਹੋਵੇਗੀ। ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਦੀ ਰਾਸ਼ਟਰਪਤੀ ਚੋਣ ਮੁਹਿੰਮ ਦੀ ਕਮਾਂਡ ਕਰ ਰਹੀ ਟੀਮ ਨੇ ਕਿਹਾ ਹੈ ਕਿ ਉਹਨਾਂ ਦੇ ਈਮੇਲ ਹੈਕ ਕਰ ਲਏ ਗਏ ਨੇ। ਟੀਮ ਨੇ ਦਾਅਵਾ ਕੀਤਾ ਕਿ ਈਰਾਨੀ ਇਹਨਾਂ ਸੰਵੇਦਨਸ਼ੀਲ ਅੰਦਰੂਨੀ ਦਸਤਾਵੇਜ਼ਾਂ ਨੂੰ ਚੋਰੀ ਕਰਨ ਅਤੇ ਫੈਲਾਉਣ 'ਚ ਸ਼ਾਮਲ ਨੇ। ਹਾਲਾਂਕਿ ਮੁਹਿੰਮ ਦੀ ਇੰਚਾਰਜ ਟੀਮ ਨੇ ਈਰਾਨ ਦੀ ਸ਼ਮੂਲੀਅਤ ਦਾ ਕੋਈ ਸਿੱਧਾ ਸਬੂਤ ਨਹੀਂ ਦਿੱਤਾ, ਪਰ ਮਾਈਕਰੋਸਾਫਟ ਵੱਲੋਂ ਇੱਕ ਰਿਪੋਰਟ ਜਾਰੀ ਕਰਨ ਤੋਂ ਬਾਅਦ ਇਹ ਦਾਅਵਾ ਕੀਤਾ ਗਿਆ ਹੈ। ਰਿਪੋਰਟ 'ਚ 2024 'ਚ ਅਮਰੀਕੀ ਕਾਰਜਾਂ 'ਚ ਦਖਲ ਦੇਣ ਲਈ ਵਿਦੇਸ਼ੀ ਏਜੰਟਸ ਦੇ ਯਤਨਾਂ ਦਾ ਵੇਰਵਾ ਦਿੱਤਾ ਗਿਆ ਹੈ। ਟਰੰਪ ਦੀ ਮੁਹਿੰਮ ਦੇ ਬੁਲਾਰੇ ਸਟੀਵਨ ਚੇਂਗ ਨੇ ਹੈਕਿੰਗ ਲਈ ਸੰਯੁਕਤ ਰਾਜ ਦੇ ਦੁਸ਼ਮਣ ਵਿਦੇਸ਼ੀ ਸਰੋਤਾਂ ਨੂੰ ਜ਼ਿੰਮੇਵਾਰ ਠਹਿਰਾਇਆ। ਰਾਸ਼ਟਰਪਤੀ ਸੁਰੱਖਿਆ ਪ੍ਰੀਸ਼ਦ ਦੇ ਬੁਲਾਰੇ ਨੇ ਇੱਕ ਬਿਆਨ 'ਚ ਕਿਹਾ ਕਿ ਉਸਨੇ ਅਣਉਚਿਤ ਵਿਦੇਸ਼ੀ ਦਖਲਅੰਦਾਜ਼ੀ ਦੀਆਂ ਰਿਪੋਰਟਾਂ ਨੂੰ ਬਹੁਤ ਗੰਭੀਰਤਾ ਨਾਲ ਲਿਆ ਤੇ ਉਹ ਕਿਸੇ ਵੀ ਸਰਕਾਰ ਜਾਂ ਸੰਸਥਾ ਦੀ ਨਿੰਦਾ ਕਰਦੀ ਹੈ ਜੋ ਅਮਰੀਕੀ ਲੋਕਤੰਤਰੀ ਸੰਸਥਾਵਾਂ 'ਚ ਵਿਸ਼ਵਾਸ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰਦੀ ਹੈ। ਪਰ ਬੁਲਾਰੇ ਨੇ ਇਹ ਵੀ ਕਿਹਾ ਹੈ ਕਿ ਇਹ ਮਾਮਲਾ ਨਿਆਂ ਵਿਭਾਗ ਤੇ ਛੱਡ ਦਿੱਤਾ ਗਿਆ ਹੈ। ਜਦੋਂ ਸੰਯੁਕਤ ਰਾਸ਼ਟਰ 'ਚ ਈਰਾਨ ਦੇ ਮਿਸ਼ਨ ਨੂੰ ਟਰੰਪ ਦੇ ਮੁਹਿੰਮ ਦੇ ਦਾਅਵਿਆਂ ਬਾਰੇ ਪੁੱਛਿਆ ਗਿਆ ਤਾਂ ਉਸਨੇ ਇਸ ਵਿੱਚ ਸ਼ਾਮਲ ਹੋਣ ਤੋਂ ਇਨਕਾਰ ਕਰ ਦਿੱਤਾ। ਮਿਸ਼ਨ ਨੇ ਕਿਹਾ, ਅਸੀਂ ਅਜਿਹੀਆਂ ਰਿਪੋਰਟਸ ਨੂੰ ਪ੍ਰਮਾਣਿਤ ਨਹੀਂ ਕਰਦੇ। ਮਿਸ਼ਨ ਨੇ ਕਿਹਾ, ਈਰਾਨ ਸਰਕਾਰ ਦਾ ਨਾ ਤਾਂ ਅਮਰੀਕੀ ਰਾਸ਼ਟਰਪਤੀ ਚੋਣਾਂ 'ਚ ਦਖਲ ਦੇਣ ਦਾ ਕੋਈ ਇਰਾਦਾ ਹੈ, ਨਾ ਹੀ ਅਜਿਹਾ ਉਹ ਕਰਦੀ ਹੈ। ਗੈਰ ਕਾਨੂੰਨੀ immigration ਅਮਰੀਕਾ ਦੀ ਸਭ ਤੋਂ ਵੱਡੀ ਸਮੱਸਿਆ ਹੈ ਤੇ ਇਹ ਸਮੱਸਿਆ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਹੈ। ਟਰੰਪ ਅਤੇ ਉਹਨਾਂ ਦੀ ਪਾਰਟੀ ਇਸ ਮੁੱਦੇ ਤੇ ਰਾਸ਼ਟਰਪਤੀ joe biden ਤੇ ਉਪ ਰਾਸ਼ਟਰਪਤੀ kamala harris ਤੇ ਹਮਲਾ ਕਰ ਰਹੇ ਨੇ। ਵਰਤਮਾਨ 'ਚ ਅਮਰੀਕਾ ਦੇ 15 ਰਾਜਾਂ ਨੇ biden ਦੇ ਉਸ ਫੈਸਲੇ ਖਿਲਾਫ ਮੁਕੱਦਮਾ ਦਾਇਰ ਕੀਤਾ ਹੈ ਜਿਸ ਵਿੱਚ biden ਪ੍ਰਸ਼ਾਸਨ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਸਿਹਤ ਕਵਰੇਜ ਦੀ ਸਹੂਲਤ ਦੇਣ ਦੀ ਆਗਿਆ ਦਿੱਤੀ ਸੀ। ਅਮਰੀਕਾ 'ਚ immigration ਦੀ ਸਮੱਸਿਆ ਇਸ ਸਾਲ ਹੋਣ ਵਾਲੀਆਂ ਚੋਣਾਂ 'ਚ ਇੱਕ ਅਹਿਮ ਵੱਡਾ ਮੁੱਦਾ ਬਣੀ ਹੋਈ ਹੈ। ਅਮਰੀਕਾ 'ਚ ਚੋਣਾਂ ਇਸ ਸਾਲ ਨਵੰਬਰ ਨੂੰ ਹੋਣੀਆਂ ਨੇ ਤੇ biden ਪ੍ਰਸ਼ਾਸਨ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਸਿਹਤ ਸੰਬੰਧੀ ਵੱਡਾ ਲਾਭ ਦੇਣ ਜਾ ਰਿਹਾ ਹੈ। ਇਸ ਵਿੱਚ ਇਸ ਫੈਸਲੇ ਖਿਲਾਫ trump ਦੀ ਰਿਪਬਲਿਕਨ ਪਾਰਟੀ ਵੱਲੋਂ ਅਦਾਲਤ 'ਚ ਮੁਕੱਦਮਾ ਦਾਇਰ ਕੀਤਾ ਗਿਆ ਹੈ। ਗੈਰ ਕਾਨੂੰਨੀ immigration ਤੋਂ ਨਾਰਾਜ਼ ਅਮਰੀਕੀਆਂ ਦੀ ਵੱਡੀ ਗਿਣਤੀ ਹੈ ਤੇ ਇਸੇ ਕਰਕੇ ਸਰਕਾਰ ਤੇ ਇਸ ਨੂੰ ਕਾਬੂ ਕਰਨ ਲਈ ਦਬਾਅ ਪਾਇਆ ਜਾ ਰਿਹਾ ਹੈ। ਹਾਲਾਂਕਿ ਵਰਤਮਾਨ 'ਚ ਅਮਰੀਕਾ ਦੇ 15 ਰਾਜਾਂ ਨੇ ਪ੍ਰਵਾਸੀਆਂ ਨੂੰ ਕਾਨੂੰਨੀ ਤੌਰ ਤੇ ਸਿਹਤ ਕਵਰੇਜ ਪ੍ਰਾਪਤ ਕਰਨ 'ਚ ਮਦਦ ਕਰਨ ਲਈ ਰਾਸ਼ਟਰਪਤੀ biden ਦੀ ਕੋਸ਼ਿਸ਼ ਨੂੰ ਰੋਕਣ ਲਈ ਇਹ ਮੁਕੱਦਮਾ ਕੀਤਾ ਹੈ। biden ਪ੍ਰਸ਼ਾਸਨ ਇਹ ਨਿਯਮ ਪੇਸ਼ ਕਰਨ ਜਾ ਰਿਹਾ ਹੈ ਕਿ ਜੋ ਅਗਲੇ ਸਾਲ ਫੈਡਰਲ ਅਫੋਰਡੇਬਲ ਕੇਅਰ ਐਕਟ ਸਿਹਤ ਬੀਮਾ ਪ੍ਰਾਪਤ ਕਰਨ ਲਈ ਗੈਰ ਕਾਨੂੰਨੀ ਤੌਰ ਤੇ ਅਮਰੀਕਾ 'ਚ ਆਏ 1 ਲੱਖ ਪ੍ਰਵਾਸੀਆਂ ਨੂੰ ਲਾਭ ਦੇਵੇਗਾ। ਹਾਲਾਂਕਿ ਨਿਯਮ ਦਾ ਵਿਰੋਧ ਕੀਤਾ ਜਾ ਰਿਹਾ ਹੈ ਤੇ 15 ਰਾਜਾਂ ਨੇ biden ਪ੍ਰਸ਼ਾਸਨ ਵਿਰੁੱਧ ਸੰਘੀ ਮੁਕੱਦਮਾ ਦਾਇਰ ਕੀਤਾ ਹੈ। ਰਿਪਬਲਿਕਨ 1 ਨਵੰਬਰ ਤੋਂ ਨਿਯਮ ਨੂੰ ਲਾਗੂ ਹੋਣ ਤੋਂ ਰੋਕਣਾ ਚਾਹੁੰਦੇ ਨੇ ਤੇ ਕਵਰੇਜ ਲਈ ਸਾਈਨ ਅਪ ਕਰਨ ਤੇ ਡ੍ਰੀਮਰਜ਼ ਵਜੋਂ ਜਾਣੇ ਜਾਂਦੇ ਲੋਕਾਂ ਨੂੰ ਟੈਕਸ ਬ੍ਰੇਕਾਂ ਤੱਕ ਪਹੁੰਚ ਪ੍ਰਦਾਨ ਕਰਨਾ ਚਾਹੁੰਦੇ ਨੇ। ਅਮਰੀਕੀ ਰਾਸ਼ਟਰਪਤੀ ਚੋਣਾਂ ਇਸ ਸਾਲ 5 ਨਵੰਬਰ ਨੂੰ ਹੋਣੀਆਂ ਤੇ ਇਸ ਤੋਂ 4 ਦਿਨ ਪਹਿਲਾਂ ਕਿਫਾਇਤੀ ਕੇਅਰ ਐਕਟ ਮਾਰਕੀਟ ਪਲੇਸ ਨਾਮਾਂਕਣ ਖੁੱਲ੍ਹਦਾ ਹੈ। ਰਾਜਾਂ ਨੇ ਉੱਤਰੀ ਡਕੋਟਾ 'ਚ ਮੁਕੱਦਮਾ ਦਾਇਰ ਕੀਤਾ। ਉੱਤਰੀ ਡਕੋਟਾ ਵੀ ਉਹਨਾਂ ਰਾਜਾਂ 'ਚੋਂ ਇੱਕ ਹੈ ਜੋ ਨਿਯਮ ਨੂੰ ਲਾਗੂ ਹੋਣ ਤੋਂ ਰੋਕਣਾ ਚਾਹੁੰਦੇ ਨੇ। ਸਾਰੇ ਰਾਜਾਂ 'ਚ ਰਿਪਬਲਿਕਨ ਅਟਾਰਨੀ ਜਨਰਲ ਹੁੰਦੇ ਨੇ ਜੋ ਲੋਕਤੰਤਰੀ ਨੀਤੀ ਦੇ ਟੀਚਿਆਂ ਨੂੰ ਅੱਗੇ ਵਧਾਉਣ 'ਚ ਸਹਾਇਕ ਹੁੰਦੇ ਨੇ। ਮੌਜੂਦਾ ਵਿਰੋਧ biden ਪ੍ਰਸ਼ਾਸਨ ਦੇ ਨਿਯਮਾਂ ਨੂੰ ਅਸਫਲ ਕਰਨ ਲਈ GOP ਇੱਕ ਕੋਸ਼ਿਸ਼ ਦਾ ਹਿੱਸਾ ਹੈ। ਇਹ ਦਲੀਲ ਦਿੱਤੀ ਗਈ ਹੈ ਕਿ ਇਹ ਨਿਯਮ 1996 ਦੇ ਭਲਾਈ ਸੁਧਾਰ ਕਾਨੂੰਨ ਦੀ ਉਲੰਘਣਾ ਕਰਦਾ ਹੈ ਤੇ ACA ਨੇ ਇਹ ਵੀ ਕਿਹਾ ਹੈ ਕਿ ਇਹ ਹੋਰ ਪ੍ਰਵਾਸੀਆਂ ਨੂੰ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਆਉਣ ਲਈ ਉਤਸ਼ਾਹਿਤ ਕਰੇਗਾ। ਨਾਲ ਹੀ ਰਾਜਾਂ ਅਤੇ ਉਹਨਾਂ ਦੇ ਪਬਲਿਕ ਸਕੂਲ ਪ੍ਰਣਾਲੀਆਂ ਤੇ ਬੋਝ ਪਵੇਗਾ। ਬਹੁਤ ਸਾਰੇ ਅਰਥ ਸ਼ਾਸਤਰੀਆਂ ਨੇ ਸਿੱਟਾ ਕੱਢਿਆ ਕਿ ਪ੍ਰਵਾਸੀਆਂ ਨੇ ਦੇਸ਼ ਦੀ ਆਰਥਿਕਤਾ ਨੂੰ ਬਹੁਤ ਲਾਭ ਪਹੁੰਚਾਇਆ ਹੈ ਤੇ ਪੋਸਟ ਕਰੋਨਾ ਵਾਇਰਸ ਨੇ immigration ਕਾਰਨ ਰੁਜ਼ਗਾਰ ਨੂੰ ਹੁਲਾਰਾ ਦਿੱਤਾ, ਜਿਸ ਨਾਲ ਮੰਦੀ ਨੂੰ ਰੋਕਿਆ ਗਿਆ। ਇਹ ਮੁਕੱਦਮਾ biden ਅਤੇ ਉਪ ਰਾਸ਼ਟਰਪਤੀ kamala harris ਤੇ ਰਿਪਬਲਿਕਨ ਹਮਲਿਆਂ ਦੇ ਵਿਚਕਾਰ ਆਇਆ ਹੈ, ਜੋ ਕਿ ਡੈਮੋਕ੍ਰੈਟਿਕ ਰਾਸ਼ਟਰਪਤੀ ਅਹੁਦੇ ਦੀ ਸੰਭਾਵਿਤ ਉਮੀਦਵਾਰ ਹੈ। ਰਿਪਬਲਿਕਨ ਨੇਤਾ ਸ਼ੁਰੂ ਤੋਂ ਹੀ immigration ਦੇ ਮੁੱਦੇ ਤੇ biden ਅਤੇ ਹੈਰਿਸ ਨੂੰ ਘੇਰਦੇ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ biden ਤੇ ਹੈਰਿਸ ਗੈਰ ਕਾਨੂੰਨੀ immigration ਨੂੰ ਰੋਕਣ 'ਚ ਕਮਜ਼ੋਰ ਰਹੇ ਨੇ। biden ਪ੍ਰਸ਼ਾਸਨ ਦੌਰਾਨ ਬਾਰਡਰ ਕ੍ਰਾਸਿੰਗ ਰਿਕਾਰਡ ਉਚਾਈ ਤੇ ਹੈ, ਪਰ ਹੁਣ ਇਸ ਵਿੱਚ ਗਿਰਾਵਟ ਦੇਖੀ ਗਈ ਹੈ। ਇਸ ਮੁਕੱਦਮੇ ਦੇ ਵਿੱਚ ਅਮਰੀਕਾ ਦੇ Alabama, Idaho, Indiana, Iowa, Missouri, Montana, Nebraska, New Hampshire, Ohio, South Carolina, South Dakota, Tennessee ਤੇ ਵਰਜੀਨੀਆ ਰਾਜ ਸ਼ਾਮਲ ਨੇ। ਬੰਗਲਾਦੇਸ਼ ਦੀ ਸਾਬਕਾ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਨੇ ਆਪਣੀ ਸਰਕਾਰ ਦੇ ਪਤਨ ਲਈ ਅਮਰੀਕਾ ਨੂੰ ਜ਼ਿੰਮੇਵਾਰ ਠਹਿਰਾਇਆ ਹੈ। ਹਸੀਨਾ ਦਾ ਦੋਸ਼ ਹੈ ਕਿ ਉਸ ਨੂੰ ਸੱਤਾ ਤੋਂ ਲਾਂਭੇ ਕੀਤਾ ਗਿਆ ਸੀ ਕਿਉਂਕਿ ਉਸ ਨੇ ਸੇਂਟ ਮਾਰਟਿਨ ਟਾਪੂ ਅਮਰੀਕਾ ਨੂੰ ਨਹੀਂ ਸੌਂਪਿਆ ਸੀ, ਜਿਸ ਨਾਲ ਉਹ ਬੰਗਾਲ ਦੀ ਖਾੜੀ 'ਚ ਆਪਣਾ ਦਬਦਬਾ ਕਾਇਮ ਕਰ ਸਕਦਾ ਸੀ। ਉਹਨਾਂ ਬੰਗਲਾਦੇਸ਼ੀ ਨਾਗਰਿਕਾਂ ਨੂੰ ਕੱਟੜਪੰਥੀਆਂ ਤੋਂ ਗੁੰਮਰਾਹ ਨਾ ਹੋਣ ਦੀ ਅਪੀਲ ਕੀਤੀ। ਇਕਨੋਮਿਕ ਟਾਈਮਜ਼ ਦੀ ਰਿਪੋਰਟ ਮੁਤਾਬਕ ਹਸੀਨਾ ਨੇ ਆਪਣੇ ਕਰੀਬੀਆਂ ਦੇ ਜ਼ਰੀਏ ਭੇਜੇ ਸੰਦੇਸ਼ 'ਚ ਕਿਹਾ ਮੈਂ ਇਸ ਲਈ ਅਸਤੀਫਾ ਦਿੱਤਾ ਕਿ ਮੈਨੂੰ ਲਾਸ਼ਾਂ ਦਾ ਢੇਰ ਨਾ ਦੇਖਣਾ ਪਵੇ। ਉਹ ਵਿਦਿਆਰਥੀਆਂ ਦੀਆਂ ਲਾਸ਼ਾਂ ਤੇ ਸੱਤਾ 'ਚ ਆਉਣਾ ਚਾਹੁੰਦੇ ਸਨ, ਪਰ ਮੈਂ ਅਜਿਹਾ ਨਹੀਂ ਹੋਣ ਦਿੱਤਾ। ਮੈਂ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਮੈਂ ਸੱਤਾ 'ਚ ਬਣੀ ਰਹਿ ਸਕਦੀ ਸੀ ਜੇਕਰ ਮੈਂ ਸੇਂਟ ਮਾਰਟਿਨ ਟਾਪੂ ਦੀ ਪ੍ਰਭੂਸੱਤਾ ਸੰਯੁਕਤ ਰਾਜ ਅਮਰੀਕਾ ਨੂੰ ਸੌਂਪ ਦਿੱਤੀ ਹੁੰਦੀ ਤੇ ਇਸ ਨੂੰ ਬੰਗਾਲ ਦੀ ਖਾੜੀ 'ਚ ਆਪਣਾ ਦਬਦਬਾ ਕਾਇਮ ਕਰਨ ਦਿੱਤਾ ਹੁੰਦਾ। ਮੈਂ ਆਪਣੇ ਦੇਸ਼ ਦੇ ਲੋਕਾਂ ਨੂੰ ਬੇਨਤੀ ਕਰਦੀ ਹਾਂ ਕਿ ਕਿਰਪਾ ਕਰਕੇ ਕੱਟੜਪੰਥੀਆਂ ਦੇ ਭੁਲੇਖੇ 'ਚ ਨਾ ਪਾਓ। ਈਟੀ ਨੇ ਆਪਣੀ ਰਿਪੋਰਟ 'ਚ ਸ਼ੇਖ ਹਸੀਨਾ ਦੇ ਹਵਾਲੇ ਨਾਲ ਕਿਹਾ, ਜੇ ਮੈਂ ਦੇਸ਼ 'ਚ ਰਹਿੰਦੀ ਤਾਂ ਹੋਰ ਜ਼ਿਆਦਾ ਜਾਨਾਂ ਗਈਆਂ ਹੋਣੀਆਂ ਸਨ ਤੇ ਜ਼ਿਆਦਾ ਸਰੋਤਾਂ ਤੇ ਜਨਤਕ ਜਾਇਦਾਦਾਂ ਨੂੰ ਨੁਕਸਾਨ ਪਹੁੰਚਿਆ ਹੁੰਦਾ। ਮੈਂ ਦੇਸ਼ ਛੱਡਣ ਦਾ ਬਹੁਤ ਔਖਾ ਫੈਸਲਾ ਲਿਆ। ਮੈਂ ਤੁਹਾਡੀ ਨੇਤਾ ਬਣੀ ਕਿਉਂਕਿ ਤੁਸੀਂ ਮੈਨੂੰ ਚੁਣਿਆ ਸੀ, ਤੁਸੀਂ ਮੇਰੀ ਤਾਕਤ ਸੀ। ਮੇਰੀ ਪਾਰਟੀ ਅਵਾਮੀ ਲੀਗ ਦੇ ਬਹੁਤ ਸਾਰੇ ਆਗੂ ਮਾਰੇ ਗਏ ਨੇ। ਵਰਕਰਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਤੇ ਉਹਨਾਂ ਦੇ ਘਰਾਂ ਦੀ ਭੰਨ ਤੋੜ ਕੀਤੀ ਜਾ ਰਹੀ ਹੈ ਤੇ ਅੱਗ ਲਗਾਈ ਜਾ ਰਹੀ ਹੈ। ਇਸ ਖਬਰ ਨੂੰ ਸੁਣ ਕੇ ਮੇਰਾ ਦਿਲ ਰੋ ਰਿਹਾ ਹੈ। ਅੱਲਾ ਦੀ ਕਿਰਪਾ ਨਾਲ ਮੈਂ ਜਲਦੀ ਵਾਪਸ ਆਵਾਂਗੀ। ਅਵਾਮੀ ਲੀਗ ਚੁਣੌਤੀਆਂ ਦਾ ਟਾਕਰਾ ਕਰਕੇ ਮੁੜ ਖੜੀ ਹੋਈ ਹੈ। ਮੈਂ ਹਮੇਸ਼ਾ ਬੰਗਲਾਦੇਸ਼ ਦੇ ਭਵਿੱਖ ਲਈ ਪ੍ਰਾਰਥਨਾ ਕਰਾਂਗੀ, ਉਹ ਰਾਸ਼ਟਰ ਜਿਸ ਦਾ ਸੁਪਨਾ ਮੇਰੇ ਮਹਾਨ ਪਿਤਾ ਨੇ ਦੇਖਿਆ ਤੇ ਉਸ ਦੀ ਕੋਸ਼ਿਸ਼ ਕੀਤੀ। ਅਮਰੀਕਾ 'ਚ biden ਸਰਕਾਰ ਨੇ ਸਾਊਦੀ ਅਰਬ ਨੂੰ ਖਤਰਨਾਕ ਹਥਿਆਰ ਵੇਚਣ ਤੇ ਲੱਗੀ ਪਾਬੰਦੀ ਹਟਾ ਦਿੱਤੀ ਹੈ। ਜਾਣਕਾਰੀ ਮੁਤਾਬਕ ਅਮਰੀਕਾ ਸਾਊਦੀ ਨੂੰ ਹਵਾਈ ਤੋਂ ਜ਼ਮੀਨੀ ਹਮਲਾ ਕਰਨ ਵਾਲੇ ਹਥਿਆਰ ਟਰਾਂਸਫਰ ਕਰ ਰਿਹਾ ਹੈ। ਇਸ ਦੇ ਮੱਦੇਨਜ਼ਰ ਅਮਰੀਕੀ ਵਿਦੇਸ਼ ਵਿਭਾਗ ਨੇ ਪਾਬੰਦੀ ਹਟਾ ਦਿੱਤੀ ਹੈ। ਦਰਅਸਲ ਸਾਲ 2021 'ਚ ਯਮਨ ਦੇ ਹੂਤੀ ਬਾਗੀਆਂ ਵਿਰੁੱਧ ਸਾਊਦੀ ਦੀ ਜੰਗ 'ਚ ਆਮ ਨਾਗਰਿਕ ਮਰ ਰਹੇ ਸਨ। ਇਸ ਦੇ ਵਿਰੋਧ 'ਚ ਅਮਰੀਕਾ ਨੇ ਇਸ ਤੇ ਪਾਬੰਦੀ ਲਗਾ ਦਿੱਤੀ ਸੀ। ਇਸ ਤੋਂ ਬਾਅਦ 2022 'ਚ ਸੰਯੁਕਤ ਰਾਸ਼ਟਰ ਦੀ ਵਿਚੋਲਗੀ ਨਾਲ ਯਮਨ ਅਤੇ ਸਾਊਦੀ ਵਿਚਾਲੇ ਸਮਝੌਤਾ ਹੋਇਆ ਸੀ। ਇਸ ਤੋਂ ਬਾਅਦ ਸਾਊਦੀ ਨੇ ਉੱਥੇ ਹਵਾਈ ਹਮਲੇ ਬੰਦ ਕਰ ਦਿੱਤੇ। ਅਮਰੀਕੀ ਅਧਿਕਾਰੀ ਨੇ ਕਿਹਾ ਕਿ ਸਾਊਦੀ ਨੇ ਸੌਦੇ ਦਾ ਆਪਣਾ ਹਿੱਸਾ ਪੂਰਾ ਕਰ ਲਿਆ ਤੇ ਹੁਣ ਅਸੀਂ ਆਪਣਾ ਵਾਅਦਾ ਨਿਭਾਵਾਂਗੇ। ਅਮਰੀਕੀ ਕਾਨੂੰਨ ਮੁਤਾਬਕ ਕਿਸੇ ਵੀ ਦੇਸ਼ ਨੂੰ ਵੱਡੇ ਹਥਿਆਰਾਂ ਦੀ ਸਪਲਾਈ ਕਰਨ ਤੋਂ ਪਹਿਲਾਂ ਸੰਸਦ ਤੋਂ ਮਨਜ਼ੂਰੀ ਲੈਣੀ ਪੈਂਦੀ ਹੈ। ਡੈਮੋਕ੍ਰੈਟਿਕ ਤੇ ਰਿਪਬਲਿਕਨ ਦੋਹਾਂ ਪਾਰਟੀਆਂ ਦੇ ਨੇਤਾਵਾਂ ਨੇ ਯਮਨ 'ਚ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦਾ ਮੁੱਦਾ ਉਠਾਇਆ ਹੈ ਤੇ ਸਾਊਦੀ ਅਰਬ ਨੂੰ ਹਥਿਆਰਾਂ ਦੀ ਸਪਲਾਈ ਤੇ ਸਵਾਲ ਖੜੇ ਕੀਤੇ ਨੇ। ਹਾਲਾਂਕਿ ਇਜ਼ਰਾਈਲ ਅਤੇ ਹਮਾਸ ਵਿਚਾਲੇ ਜੰਗ ਸ਼ੁਰੂ ਹੋਣ ਤੋਂ ਬਾਅਦ ਇਹ ਵਿਰੋਧ ਘਟ ਗਿਆ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.